ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਸਿਰਫ ਇੱਕ ਸਲਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਹੈ ਤੇ ਚਾਰ ਚਾਰ ਕੁੰਡਿਆਂ ਦਾ ਹੀ ਡਿਜ਼ਾਈਨ ਹੈ, ਇੱਕ ਸਲਾਈ 'ਚ ਹੀ ਬਣਦਾ। ਪਹਿਲਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਦੋ ਕੁੰਡੇ ਐਕਸਟਰਾ ਰੱਖਣੇ ਆ। ਜਿਵੇਂ ਇੱਕ ਪਹਿਲਾਂ ਇਹ ਸ਼ੁਰੂ 'ਚ ਹੋ ਗਿਆ, ਇੱਕ ਲਾਸਟ ਤੇ। ਇਹ ਆਪਣੇ ਡਿਜ਼ਾਈਨ ਦੀ ਗਿਣਤੀ 'ਚ ਨਹੀਂ ਆਉਂਦਾ। ਇਹ ਆਪਾਂ ਇਸ ਤਰ੍ਹਾਂ ਉਤਾਰ ਕੇ ਫਿਰ ਹੁਣ ਆਪਾਂ ਤਿੰਨ ਕੁੰਡੇ ਉਲਟੇ ਬੁਣਾਂਗੇ। 1, 2, 3। ਤਿੰਨ ਕੁੰਡੇ ਉਲਟੇ ਬੁਣ ਕੇ ਇਹੀ ਤਿੰਨ ਕੁੰਡੇ ਆਪਾਂ ਫੇਰ ਦੁਬਾਰਾ ਇਸੇ ਸਲਾਈ ਤੇ ਚੜ੍ਹਾ ਲਾਂਗੇ। ਧਾਗਾ ਇਹ ਆਪਣੀ ਸਾਈਡ ਹੀ ਰਹੂ ਜਦੋਂ ਆਪਾਂ ਉਲਟੇ ਬੁਣਿਆ ਤੇ ਇਸ ਸਲਾਈ ਤੇ ਚੜ੍ਹਾ ਕੇ ਹੁਣ ਧਾਗਾ ਆਪਾਂ ਬੈਕ ਸਾਈਡ ਲੈ ਜਾਂਗੇ। ਬੈਕ ਸਾਈਡ ਲਿਜਾ ਕੇ ਇਹਨਾਂ ਤਿੰਨਾਂ ਨੂੰ ਸਿੱਧੇ ਬੁਣ ਲਾਂਗੇ। ਪਹਿਲਾਂ ਇਹਨਾਂ ਨੂੰ ਉਲਟੇ ਬੁਣਿਆ ਸੀ, ਹੁਣ ਇਹਨਾਂ ਨੂੰ ਤਿੰਨਾਂ ਨੂੰ ਸਿੱਧੇ ਬੁਣ ਲਾਂਗੇ। ਇਹ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਦਾਂਗੇ, ਚੌਥਾ ਕੁੰਡਾ। ਫੇਰ ਦੁਬਾਰਾ ਰਿਪੀਟ, 1, 2, 3, ਤਿੰਨ ਕੁੰਡੇ ਉਲਟੇ। ਇਹ ਧਾਗਾ ਆਪਣੀ ਸਾਈਡ ਹੀ ਰੱਖਣਾ। ਇਹ ਤਿੰਨ ਕੁੰਡੇ ਦੁਬਾਰਾ ਫਿਰ ਇਸ ਸਲਾਈ ਤੇ ਚੜ੍ਹਾ ਲਾਂਗੇ ਇਸ ਤਰ੍ਹਾਂ। ਧਾਗਾ ਫੇਰ ਬੈਕ ਸਾਈਡ ਲੈ ਜਾਂਗੇ ਤੇ ਇਹਨਾਂ ਨੂੰ ਸਿੱਧੇ ਬੁਣਾਂਗੇ ਤਿੰਨਾਂ ਨੂੰ। ਤਿੰਨ ਸਿੱਧੇ ਬੁਣੇ ਤੇ ਇਸ ਕੁੰਡੇ ਨੂੰ ਬਿਨਾਂ ਬੁਣੇ ਉਤਾਰ ਲਿਆ। ਫੇਰ ਆਪਣੀ ਸਾਈਡ ਤਿੰਨ ਕੁੰਡੇ ਉਲਟੇ, ਉਲਟੇ ਕੁੰਡੇ ਬੁਣ ਕੇ ਇਹਨਾਂ ਨੂੰ ਇਸੇ ਸਲਾਈ ਤੇ ਦੁਬਾਰਾ ਚੜ੍ਹਾ ਲੈਣਾ। ਦੁਬਾਰਾ ਬੁਣਨ ਵਾਸਤੇ ਧਾਗਾ ਬੈਕ ਸਾਈਡ ਕਰਕੇ ਪਹਿਲਾਂ ਇਹਨਾਂ ਨੂੰ ਉਲਟੇ ਬੁਣਨਾ ਤਿੰਨਾਂ ਨੂੰ, ਫਿਰ ਤਿੰਨਾਂ ਨੂੰ ਹੀ ਸਿੱਧੇ ਬੁਣਨਾ। ਸਿਰਫ ਉਲਟੇ ਸਿੱਧੇ ਨਾਲ ਹੀ ਬਣਦਾ ਡਿਜ਼ਾਈਨ, ਬਹੁਤ ਹੀ ਪਿਆਰਾ ਬਣ ਕੇ ਆਉਂਦਾ ਗਾ। ਤੁਹਾਨੂੰ ਬਣਿਆ ਹੋਇਆ ਦਿਖਾਵਾਂਗੇ ਇਸ ਤਰ੍ਹਾਂ। ਤੇ ਫਿਰ ਇਹ ਕੁੰਡਿਆਂ ਨੂੰ ਦੁਬਾਰਾ 1, 2, 3 ਇਸ ਸਲਾਈ ਤੇ ਚੜ੍ਹਾ ਕੇ ਬੈਕ ਲਿਜਾ ਕੇ ਸਿੱਧੇ ਬੁਣ ਦਾਂਗੇ। 1, 2, 3। ਇਹ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਲਾਸਟ ਵਾਲੇ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਹੀ ਬਣਾ ਲਾਂਗੇ। ਬੈਕ ਸਾਈਡ ਤੋਂ ਹਰ ਵਾਰ ਉਲਟੀ ਸਲਾਈ ਹੀ ਕੱਢਣੀ ਆ। ਇਹੀ ਡਿਜ਼ਾਈਨ ਦੀ ਇੱਕ ਸਲਾਈ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀ। ਤੁਹਾਨੂੰ ਬਣਿਆ ਹੋਇਆ ਦਿਖਾਵਾਂਗੇ ਵੀ ਕਿਵੇਂ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਹੋਰ ਡਿਜ਼ਾਈਨ ਵੇਖਣ ਲਈ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਇਹਨੂੰ ਸਾਰਿਆਂ ਨੂੰ ਉਲਟਾ ਬਣਾ ਲਾਂਗੇ। ਇਹੀ ਇੱਕ ਸਲਾਈ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀ ਹੈ। ਬੈਕ ਸਾਈਡ ਤੋਂ ਉਲਟੀ ਹੀ ਲੰਘੂ, ਸਿੱਧੀ ਸਾਈਡ ਤੋਂ ਸੇਮ। ਜਿਹੜੇ ਕੁੰਡੇ ਆਪਾਂ ਬੁਣੇ ਨੇ, ਇੱਕ ਵਾਰ ਡਿਜ਼ਾਈਨ ਜਿੱਥੇ ਧਰ ਲਿਆ ਉੱਥੇ ਹੀ ਟਿਕੂਗਾ, ਇਹ ਸਿੱਧਾ ਸਿੱਧੀ ਜਾਈ ਜਾਊਗਾ ਇਸ ਤਰ੍ਹਾਂ। ਇਹ ਆਪਾਂ ਤਿੰਨ ਬੁਣੇ ਸੀ, ਇਹ ਆਪਾਂ ਫਲੀ ਉਤਾਰੀ ਸੀ, ਇਹ ਇਸ ਤਰ੍ਹਾਂ ਹੀ ਬਣਦਾ ਜਾਊ। ਜਿਹੜੇ ਤਿੰਨ ਬੁਣਦੇ ਉਹੀ ਬੁਣੇ ਜਾਣਗੇ, ਸਿੱਧਾ ਸਿੱਧਾ ਇਹ ਡਿਜ਼ਾਈਨ ਜਾਈ ਜਾਊਗਾ। ਬਹੁਤ ਹੀ ਪਿਆਰਾ ਬਣ ਕੇ ਆਉਂਦਾ ਤੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ। ਤੇ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।